ਵਾਹਿਗੁਰੂ ਜੀ, ਕੈਮਰਾ ਸੈੱਟ ਕਰਨ ਦੇ ਵਿੱਚ ਥੋੜ੍ਹੀ ਮੁਸ਼ਕਲ ਆ ਰਹੀ ਹੈ ਜੀ। ਬਸ 2 ਮਿੰਟ, ਮੇਰਾ ਕੈਮਰਾ ਸੈੱਟ ਹੋ ਜਾਏ। ਮੇਰੇ ਹਰਿ ਪ੍ਰੀਤਮ ਕੀ। ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ। ਸੋ ਪਾਈ ਸੋ ਮੇਰਾ ਵੀ, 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 ਸੋ ਪਾਈ ਸੋ ਮੇਰਾ ਵੀ। ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ। ਹਰਿ ਦਰਸ਼ਨ ਕੋ ਮੇਰਾ ਮਨ ਬਹੁਤ ਤਪਤੈ। ਹਰਿ ਦਰਸ਼ਨ ਕੋ ਮੇਰਾ ਮਨ ਬਹੁਤ ਤਪਤੈ। ਜੋ ਤ੍ਰਿਖਾਵੰਤ ਬਿਨ ਨੀਰ, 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 ਜੋ ਤ੍ਰਿਖਾਵੰਤ ਬਿਨ ਨੀਰ। ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ।
ਸੋ ਪਾਈ ਸੋ ਮੇਰਾ ਬੀਰ, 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 ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ। ਹਰ ਦਰਸ਼ਨ ਕੋ ਮੇਰਾ ਮਨ ਬਹੁਤ ਤਪਤੈ। ਹਰ ਦਰਸ਼ਨ ਕੋ ਮੇਰਾ ਮਨ ਬਹੁਤ ਤਪਤੈ। ਜਿਉ ਤ੍ਰਿਖਾਵੰਤ ਬਿਨ ਨੀਰ, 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 ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ। ਲੈ ਸਤਿਗੁਰ ਕੀ ਮਤ ਤੀਰ, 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 ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਮੇਰੇ ਹਰਿ ਪ੍ਰੀਤਮ ਕੀ ਕੋਈ ਬਾਤ ਸੁਣਾਵੇ। ਸੋ ਵਾਹਿਗੁਰੂ ਜੀ, ਇਸੇ ਤਰੀਕੇ ਨਾਲ ਆਪਾਂ ਆਪਣਾ ਜਿਹੜਾ ਸਾਰਾ ਅੰਤਰਾ ਹੈਗਾ, ਉਹ ਆਪਾਂ ਇਸੇ ਤਰੀਕੇ ਨਾਲ ਹੀ ਕਰਾਂਗੇ।
ਸੋ ਇਹ ਸਾਡਾ ਸ਼ਬਦ ਹੈਗਾ ਜੀ, ਇਹ ਗੁਰੂ ਗ੍ਰੰਥ ਸਾਹਿਬ ਦੇ ਪੰਨਾ ਨੰਬਰ 503 ਤੇ ਹੈਗਾ ਜੀ, ਗੋਂਡ ਮਹੱਲਾ ਚੌਥਾ। ਸੋ ਇਹ ਵਾਲਾ ਆਪਾਂ ਸ਼ਬਦ ਅੱਜ ਕੀਤਾ ਜੀ ਚੌਥੇ ਗੁਰੂ ਸਾਹਿਬ ਦਾ, ਗੁਰੂ ਰਾਮਦਾਸ ਜੀ ਦਾ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ। ਸੋ ਅਗਰ ਤੁਹਾਨੂੰ ਨਹੀਂ ਇਹਦਾ ਸਮਝ ਆਇਆ, ਆਪਾਂ ਦੁਬਾਰਾ ਤੁਹਾਨੂੰ ਇੱਕ ਵਾਰੀ ਦੱਸ ਦਿੰਨੇ ਆ। ਸੋ ਅੱਜ ਕੈਮਰੇ ਦੀ ਥੋੜੀ ਪ੍ਰੋਬਲਮ ਆ ਰਹੀ ਹੈ ਜੀ, ਤੁਸੀਂ ਇੱਕ ਵਾਰੀ ਦੁਬਾਰਾ ਤੋਂ ਜਿਹੜਾ ਹੈਗਾ ਦੇਖ ਲਵੋ। ਮੇਰੇ ਹਰ ਪ੍ਰੀਤਮ ਕੀ, ਮੇਰੇ ਹਰ ਪ੍ਰੀਤਮ ਕੀ, ਮੇਰੇ ਹਰ ਪ੍ਰੀਤਮ ਕੀ। ਠੀਕ ਹੈ ਜੀ, ਅਗਰ ਤੁਹਾਨੂੰ ਇਹਦਾ ਨਹੀਂ ਵੀ ਸਮਝ ਆਂਦਾ ਤਾਂ ਜਿਹੜਾ ਸਾਡਾ ਦੂਸਰਾ ਚੈਨਲ ਹੈ THE KAUR WORLD Gurbani, ਉਹਦੇ ਉੱਪਰ ਆਪਾਂ ਪ੍ਰੋਪਰ ਤੁਹਾਨੂੰ ਡਿਟੇਲ ਦੇ ਨਾਲ ਸਮਝਾਇਆ ਹੋਇਆ ਹੈ। ਸੋ ਤੁਸੀਂ ਉਹ ਵਾਲਾ ਚੈਨਲ ਜਾ ਕੇ ਜ਼ਰੂਰ ਦੇਖੋ, ਉਹਦੇ 'ਚ ਤੁਹਾਨੂੰ ਪ੍ਰੋਪਰ ਜਿਹੜਾ ਉਹ ਸਮਝ ਆ ਜਾਏਗਾ। ਸੋ ਅੱਜ ਦਾ ਅਗਲਾ ਸ਼ਬਦ ਉਹ ਆਪਾਂ ਦੱਸਦੇ ਹਾਂ। ਸੋ ਅੱਜ ਦਾ ਆਪਾਂ ਇੰਨਾ ਹੀ ਕਰਦੇ ਹਾਂ, ਨਹੀਂ ਤੇ ਜਿਹੜਾ ਬਾਕੀ ਮੈਂ ਅਗਲਾ ਸ਼ਬਦ ਦੱਸਣਾ ਤੁਹਾਨੂੰ ਜੀ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਸੋ ਇਹ ਸ਼ਬਦ ਜਿਹੜਾ ਬਹੁਤ ਸੋਹਣਾ ਸ਼ਬਦ ਹੈ। ਸੋ ਅੱਜ ਮੈਂ ਦੇਖ ਲੈਣੀ ਆ। ਸੋ ਅਗਰ ਤੁਸੀਂ ਚਾਹੋ ਤੇ ਅੱਜ ਇਹਨੂੰ ਆਪਾਂ ਸਿਖਾਈਏ, ਨਹੀਂ ਤਾਂ ਇਸ ਸ਼ਬਦ ਨੂੰ ਜੀ ਆਪਾਂ ਕੱਲ ਨੂੰ ਫਿਰ ਦੱਸਾਂਗੇ ਅੱਗੇ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਸੋ ਇਹ ਵਾਲਾ ਸ਼ਬਦ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ ਜੀ। ਇਹ ਹੈਗਾ ਜੀ ਸ਼ਬਦ ਕਬੀਰ ਸਾਹਿਬ ਦਾ। ਕਬੀਰ ਜੀ ਦਾ ਸ਼ਬਦ ਹੈ ਜੀ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਸੋ ਪਤਾ ਨਹੀਂ ਤੁਹਾਨੂੰ ਇੱਥੇ ਰਾਈਟਿੰਗ ਸਮਝ ਆ ਰਹੀ ਹੋਏਗੀ ਜਾਂ ਨਹੀਂ, ਕਿਉਂਕਿ ਇਹ ਡਾਇਰੀ ਬਹੁਤ ਪੁਰਾਣੀ ਮੇਰੀ, ਇਹ ਡਾਇਰੀ ਹੈਗੀ ਹੈ ਜੀ 2006 ਦੀ।
ਸੋ ਇਹ ਵਾਲਾ ਸ਼ਬਦ ਆਪਾਂ ਤੁਹਾਨੂੰ ਦੱਸਾਂਗੇ ਜੀ ਕੱਲ੍ਹ ਨੂੰ। ਸੋ ਇਸ ਤੋਂ ਪਹਿਲਾਂ ਵੀ ਮੈਂ ਤੁਹਾਨੂੰ ਤਿੰਨ ਸ਼ਬਦ ਦੱਸੇ ਸੀ ਥੋੜ੍ਹੇ ਦਿਨ ਪਹਿਲਾਂ। ਸੋ ਅਗਰ ਤੁਸੀਂ ਉਹ ਨਹੀਂ ਦੇਖੇ ਤਾਂ ਤੁਸੀਂ ਮੇਰੀ ਪਿਛਲੀ ਲਾਈਵ ਦੇ ਵਿੱਚ ਜਾ ਕੇ ਜਿਹੜੇ ਪਹਿਲਾਂ ਆਪਾਂ ਤੁਹਾਨੂੰ ਸ਼ਬਦ ਤਿੰਨ ਦੱਸੇ ਸੀ, ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ। ਔਰ ਅਗਰ ਤੁਸੀਂ ਪ੍ਰੋਪਰ ਸ਼ਬਦ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡਾ ਚੈਨਲ ਦਾ ਕੌਰ ਵਰਲਡ ਗੁਰਬਾਣੀ, ਤੁਸੀਂ ਉਹਨੂੰ ਜਾ ਕੇ ਸਬਸਕ੍ਰਾਈਬ ਕਰੋ। ਉਹਦੇ ਤੇ ਤੁਹਾਨੂੰ, ਤੁਸੀਂ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ ਦਾ ਕੌਰ ਵਰਲਡ ਗੁਰਬਾਣੀ। ਸੋ ਮੈਂ ਸ਼ਾਰਟਸ ਦੇ ਵਿੱਚ ਹੀ ਸ਼ਬਦ ਦੱਸਦੀ ਹਾਂ ਤਾਂ ਕਿ ਹਰ ਕਿਸੇ ਨੂੰ, ਪਹਿਲਾਂ ਸਥਾਈ ਦੱਸ ਦੇਣੀ ਆ, ਫਿਰ ਅੰਤਰਾ ਦੱਸ ਦੇਣੀ ਆ, ਤਾਂ ਕਿ ਸਾਰਿਆਂ ਨੂੰ ਜਿਹੜਾ ਸਿੱਖਣ ਦੇ ਵਿੱਚ ਆਸਾਨੀ ਹੋ ਜਾਏ। ਸੋ ਇਹ ਵਾਲਾ ਜਿਹੜਾ ਸ਼ਬਦ ਤੁਹਾਨੂੰ ਆਪਾਂ ਅੱਜ ਦੱਸਿਆ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਇਹ ਵਾਲਾ ਸ਼ਬਦ ਵੀ ਸਾਡੇ ਦਾ ਕੌਰ ਵਰਲਡ ਗੁਰਬਾਣੀ ਚੈਨਲ ਦੇ ਉੱਪਰ ਹੈਗਾ। ਸੋ ਤੁਸੀਂ ਉਹਨੂੰ ਜਾ ਕੇ ਉੱਥੋਂ ਦੀ ਆਰਾਮ ਨਾਲ ਜਿਹੜਾ ਇੱਕ ਇੱਕ ਤੁਕ ਹੈਗੀ ਸ਼ਬਦ ਦੀ, ਆਪਾਂ ਤੁਹਾਨੂੰ ਪ੍ਰੋਪਰ ਦੱਸੀ ਹੋਈ ਹੈ, ਤੁਸੀਂ ਕਿਸ ਤਰੀਕੇ ਨਾਲ ਇਹਨੂੰ ਹਾਰਮੋਨੀਅਮ ਦੇ ਉੱਪਰ ਕੱਢ ਸਕਦੇ ਹੋ। ਸੋ ਆਪਾਂ ਕੱਲ੍ਹ ਨੂੰ ਅੱਗੇ ਆਪਣਾ ਕਰਾਂਗੇ, ਦੁਬਾਰਾ ਨਵਾਂ ਸ਼ਬਦ ਇੱਕ ਆਪਾਂ ਕੱਲ੍ਹ ਨੂੰ ਸਿੱਖਾਂਗੇ ਜੀ। ਸੋ ਅਗਰ ਤੁਹਾਨੂੰ ਵਧੀਆ ਲੱਗਦਾ ਹੈ ਸ਼ਬਦ ਸਿੱਖਣਾ, ਕੀਰਤਨ ਸਿੱਖਣਾ, ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਔਰ ਪਲੀਜ਼ the Kaur world Gurbani channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਉਹਦੇ ਤੇ ਤੁਹਾਨੂੰ ਗੁਰਬਾਣੀ ਰਿਲੇਟਡ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਿੱਖਣ ਨੂੰ ਮਿਲਣਗੀਆਂ। ਸੋ ਔਰ ਅਗਰ ਤੁਸੀਂ ਕੇਕ ਦੇ ਨਾਲ ਰਿਲੇਟਡ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਕੌਰ ਵਰਲਡ ਦੇ ਉੱਪਰ ਤੁਹਾਨੂੰ ਕੇਕ ਦੇ ਨਾਲ ਰਿਲੇਟਡ, ਕਿਉਂਕਿ ਮੈਂ ਇੱਕ ਹੋਮ ਬੇਕਰ ਵੀ ਹਾਂ, ਸੋ ਤੁਹਾਨੂੰ ਕੇਕ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਮੇਰੇ ਚੈਨਲ ਦੇ ਉੱਪਰ ਮਿਲ ਜਾਣਗੀਆਂ। ਔਰ ਇਸ ਦੇ ਨਾਲ ਹੀ ਘਰ ਦੇ ਵਿੱਚ ਬਣਾਉਣ ਵਾਲੀਆਂ ਚੀਜ਼ਾਂ, ਸਬਜ਼ੀ ਹੋ ਗਈ, ਕੋਈ ਵੀ ਚੀਜ਼ ਆ, ਉਹ ਆਪਾਂ ਤੁਹਾਨੂੰ ਦਾ ਕੌਰ ਵਰਲਡ ਦੇ ਉੱਪਰ ਜਿਹੜਾ ਮੇਨ ਆਪਾਂ ਤੁਹਾਨੂੰ ਸਾਰਾ ਕੁਕਿੰਗ ਔਰ ਬੇਕਿੰਗ ਦਾ ਜਿਹੜਾ ਉਹ ਸਾਰਾ ਸਿਖਾਉਂਦੇ ਆ। ਹਾਰਮੋਨੀਅਮ ਮੈਂ ਵੈਸੇ ਹੀ ਇੱਥੇ ਲਾਈਵ ਪਾਉਣਾ ਸ਼ੁਰੂ ਕਰ ਦਿੱਤਾ, ਬਟ ਮੇਨ ਸਾਡਾ ਗੁਰਬਾਣੀ ਦਾ ਜਿਹੜਾ ਚੈਨਲ ਹੈ ਜੀ, ਉਹ ਹੈਗਾ ਜੀ ਦਾ ਕੌਰ ਵਰਲਡ ਗੁਰਬਾਣੀ। ਦਾ ਕੌਰ ਵਰਲਡ ਗੁਰਬਾਣੀ ਦੇ ਉੱਪਰ ਹਲੇ ਵੀਡੀਓਜ਼ ਜਿਹੜੀਆਂ ਥੋੜ੍ਹੀਆਂ ਹੈਗੀਆਂ, ਸੋ ਉਹਦੇ ਉੱਪਰ ਮੈਂ ਲਾਈਵ ਹਲੇ ਨਹੀਂ ਆ ਰਹੀ। ਸੋ ਇਸੇ ਲਈ ਮੈਂ ਦਾ ਕੌਰ ਵਰਲਡ ਦੇ ਉੱਪਰ ਆਪਣਾ ਜਿਹੜਾ ਗੁਰਬਾਣੀ ਦਾ ਲਾਈਵ ਜਿਹੜਾ ਮੈਂ ਸਿਖਾ ਰਹੀ ਸੀ ਸ਼ਬਦ, ਇੱਕ ਵਾਰੀ ਮੈਂ ਪਹਿਲਾਂ ਲਾਈਵ ਪਾ ਕੇ ਸਿਖਾ ਚੁੱਕੀ ਹਾਂ। ਸੋ ਅੱਜ ਮੈਂ ਅਗੇਨ ਦੁਬਾਰਾ ਇੱਕ ਸ਼ਬਦ ਤੁਹਾਨੂੰ ਸਿਖਾਇਆ ਹੈਗਾ। ਸੋ ਤੁਸੀਂ ਦੋਨੋਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਔਰ ਵਾਹਿਗੁਰੂ ਸਭ ਦੇ ਉੱਪਰ ਇਸੇ ਤਰੀਕੇ ਨਾਲ ਆਪਣੀ ਮਿਹਰ ਬਣਾ ਕੇ ਰੱਖੇ, ਸਾਰਿਆਂ ਦੇ ਘਰ ਵਿੱਚ ਖੁਸ਼ੀ ਔਰ ਸਭ ਨੂੰ ਵਾਹਿਗੁਰੂ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੇ। ਸੋ ਇਸੇ ਤਰੀਕੇ ਨਾਲ ਤੁਸੀਂ ਗੁਰਬਾਣੀ ਦੇ ਨਾਲ ਜੁੜੇ ਰਹੋ, ਵਾਹਿਗੁਰੂ ਦੇ ਨਾਲ ਜੁੜੇ ਰਹੋ। ਸੋ ਆਪਾਂ ਮਿਲਾਂਗੇ ਜੀ ਹੁਣ ਅਗਲੀ ਵੀਡੀਓ ਦੇ ਵਿੱਚ, ਉਹਦੇ ਵਿੱਚ ਤੁਹਾਨੂੰ ਆਪਾਂ ਅਗਲਾ ਸ਼ਬਦ ਜਿਹੜਾ ਉਹਨੂੰ ਸਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਨ੍ਹਾਂ ਨੇ ਨਹੀਂ ਕੀਤਾ, ਦਾ ਕੌਰ ਵਰਲਡ ਨੂੰ ਵੀ ਕਰ ਦਿਓ ਔਰ ਕੀਰਤਨ ਦੇ ਲਈ ਦਾ ਕੌਰ ਵਰਲਡ ਗੁਰਬਾਣੀ ਨੂੰ ਵੀ ਕਰ ਦਿਓ ਜੀ।